नमस्कार जी आप देख रहे हो स्टार जी न्यूज चैनल खबर हरमिंदर सिंह अविनाश बीते दिन बठिंडा के दान वाला गांव में आठ घरों को आग लगने वाले मामले संबंधी एसपी सिटी नरेंद्र सिंह के द्वारा मीडिया से जानकारी साझी की गई जिसमें एसपी सिटी के द्वारा बताया गया कि इस मामले में एफआईआर दर्ज करके बत्तीस आरोपियों के खिलाफ मामला दर्ज किया गया है जिसमें से तीन की गिरफ्तारी करनी है एसपी सिटी नरेंद्र सिंह के द्वारा बताया गया कि प्राथमिक जानकारी में सामने आया है कि इन दोनों पक्षों में पुरानी रंजिश चल रही थी जिसमें से जसप्रीत सिंह के द्वारा बयान दर्ज करवाया गया है रविंदर सिंह जो कि नशा बेचता था उसको रोकने की कोशिश की गई थी तो उसके द्वारा रोकने वाले के घरों को आग लगा दी गई दूसरी और गिरफ्तार किए गए तीन आरोपियों को पूछताछ की गई तो उनसे अलग अलग, अलग एंगल ऐसी जानकारी हासिल की गई है जिसको झगड़ा संबंधी मुख्य दोषी रविन्द्र सिंह के और ऐसी गिरफ्तारी के बाद पुष्टि की जाएगी एसपी सिटी नरेंद्र सिंह के द्वारा बताया गया गोविंद सिंह के ऊपर पहले कोई नशे तस्करी का कोई मुकदमा दर्ज तो नहीं है परंतु हमें फिर भी इस मामले संबंधी अन्य जानकारी गिरफ्तारी के बाद हासिल करेंगे और दोषियों के खिलाफ सख्त ऐसी सख्त कार्रवाई की जाएगी ये मिति नौ तरीक की रात जो पिंड दान सिंह वाला जसप्रीत सिंह जे आंधी गुआढ़ी से उन्होंने सत्त घर के करीब जी सी एक अग लगा की घटना सामने आई सी जिद रमिंदर सिंह तो वो दे दे साथी सी इनवॉल्व से ਇਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 3 ਥਾਣਾ ਨਈਂਆਂਵਾਲਾ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਅੰਡਰ 326 ਜੀ ਆਫ ਬੀ ਐਨ ਐਸ ਐਂਡ ਅਦਰ ਰੈਲੇਵੈਂਟ ਸੈਕਸ਼ਨ ਆਫ ਬੀ ਐਨ ਐਸ ਇਸ ਮੁਕੱਦਮੇ ਦੇ ਵਿੱਚ ਸੱਤ ਦੋਸ਼ੀ ਬਾਈ ਨੇਮ ਸੀਗੇ ਤੇ ਬਾਕੀ ਤਕਰੀਬਨ 17 ਦੇ ਕਰੀ ਜਿਹੜੇ ਦੋਸ਼ੀ ਅਨਨੋਨ ਬੰਦੇ ਸੀਗੇ ਸੋ ਮਾਨਯੋਗ ਐਸ ਐਸ ਪੀ ਸਾਹਿਬ ਬਠਿੰਡਾ ਵੱਲੋਂ ਇਸ ਮੁਕੱਦਮੇ ਨੂੰ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ ਜਿਸ ਦੇ ਵਿੱਚ ਸੀ ਆਈ ਏ ਡੀ ਐਸ ਪੀ ਪੁੱਚੋ ਐਸ ਐਚਓ ਨਈਂਆਂਵਾਲਾ ਚੌਕੀ ਚਾਰਜ ਬੋਨੇਆਣਾ ਤੇ ਵੱਖ-ਵੱਖ ਟੀਮਾਂ ਅਸੀਂ ਇਸ ਮੁਕਦਮੇ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਹੈਗੇ ਰਣਜੀਤ ਸਿੰਘ, ਖੁਸ਼ਪ੍ਰੀਤ ਸਿੰਘ ਤੇ ਰੇਸ਼ਮ ਸਿੰਘ ਇਹਨਾਂ ਨੂੰ ਮਿਤੀ 11 ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਜਿਹੜੀ ਹੈਗੀ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਕਾਰਵਾਈ ਸਾਡੀ ਚੱਲ ਰਹੀ ਹੈ। ਇਹਦੇ ਵਿੱਚ ਜਿਹੜੇ ਰੇਸ਼ਮ ਸਿੰਘ ਹੈਗਾ ਇਹ ਇਸ ਮੁਕਦਮੇ ਦੇ ਵਿੱਚ ਬਾਈ ਨੇਮ ਦੋਸ਼ੀ ਸੀਗਾ। ਦੂਜੇ ਜਿਹੜੇ ਦੋ ਦੋਸ਼ੀ ਨੇ ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ ਇਹ ਦੇ ਵਿੱਚ ਜਿਹੜੇ ਅਨਨੋਨ ਬੰਦੇ ਸੀਗੇ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਅਸੀਂ ਜਿਹੜੇ ਹੈਗੇ ਲੈ ਇਹਨਾਂ ਨੂੰ ਨਾਮਿਨੇਟ ਕੀਤਾ ਤੇ ਇਹਨਾਂ ਨੂੰ ਅਸੀਂ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਇਹਨਾਂ ਨੇ ਸਾਨੂੰ ਫਰਦਰ ਜਿਹੜੇ ਮੇਨ ਮੁਕਦਸ਼ੀਰ ਰਮਿੰਦਰ ਸਿੰਘ ਉਹਦੇ ਬਾਰੇ ਵੀ ਕੁਝ ਲੀਡਸ ਦਿੱਤੀਆਂ ਨੇ ਸੋ ਅਸੀਂ ਵਕ ਵਕ ਟੀਮਾਂ ਸਾਡੀਆਂ ਸੜੀਆਂ ਰੇਡ ਕਰ ਰਹੀਆਂ ਨੇ ਤਾਂ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਅਸੀਂ ਉਹਨਾਂ ਨੂੰ ਜਿਹੜੇ ਗ੍ਰਿਫਤਾਰ ਕਰ ਲਵਾਂਗੇ ਇਹਨਾਂ ਦੋਸ਼ੀਆਂ ਦੀ ਅਸੀਂ ਪੁਲਿਸ ਰਿਮਾਨ ਲੈ ਕੇ ਅੱਗੇ ਫਰਦਰ ਕਾਰਵਾਈ ਕਰ ਰਹੇ ਹਾਂ ਇੱਥੇ ਨਾਲ ਹੀ ਜਿਹੜਾ ਦੱਸਣਾ ਹੋਵੇਗਾ ਕਿ ਜਿਹੜੇ ਅਸੀਂ ਪਹਿਲਾਂ ਜਿਹੜਾ ਮੁਕਤਮਾ ਸੀਗਾ 326 ਜੀ ਜਿਹੜੀ ਤੇ ਬਾਕੀ ਸੈਕਸ਼ਨ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਹੁਣ ਅਸੀਂ ਕੱਲ ਜਿਹੜਾ ਇਸ ਮੁਕਦਮੇ ਦੇ ਵਿੱਚ 100 ਜਿਹੜੇ 307 ਜਿਵੇਂ ਆਈਪੀਸੀ ਦੇ ਰੈਲੇਵੈਂਟ ਸੈਕਸ਼ਨ ਬੀਐਨਐਸ ਹੈਗੇ ਅਸੀਂ ਉਹ ਵਾਦਾ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਹਨ ਰਵਿੰਦਰ ਸਿੰਘ ਦੇ ਉੱਤੇ ਸਰਜੀ ਦੀ ਗੱਲ ਚੱਲ ਰਹੀ ਸੀ ਕਿ ਨਸ਼ੇੜੀਆਂ ਵੱਲੋਂ ਅਗ ਲਗਾਈ ਕਿ ਰਵਿੰਦਰ ਸਿੰਘ ਦੇ ਉੱਤੇ ਪਹਿਲਾਂ ਹਿੰਦੀ ਦਾ ਕੋਈ ਜਾਂ ਨਸ਼ੇ ਦਾ ਕੋਈ ਇਸ ਤਰੀਕੇ ਦਾ ਮਾਮਲਾ ਸਾਹਮਣੇ ਹੈ ਨਹੀਂ ਉਹਦੇ ਵਿੱਚ ਉਹਦੇ ਉੱਪਰ ਐਨਡੀਪੀਐਸ ਦਾ ਮੁਕਦਮਾ ਦਰਜ ਨਹੀਂ ਹੈ ਬਟ ਹਾਂ ਉਹਦੇ ਕੋਲ ਇੱਕ ਨਜਾਇਜ਼ اسلحਾ ਬਰਾਮਦ ਹੋਇਆ ਸੀਗਾ 2023 ਦੇ ਵਿੱਚ ਉਸ ਸੰਬੰਧ ਦੇ ਵਿੱਚ ਮੁਕਦਮਾ ਇੱਕ ਦਰਜ ਹੈ ਤੇ ਐਨਡੀਪੀਐਸ ਦਾ ਜਿਹੜਾ ਫਰਦਰ ਕੋਈ ਮੁਕਦਮਾ ਤਾਂ ਦਰਜ ਨਹੀਂ ਹੈਗਾ ਬਟ ਫਿਰ ਵੀ ਕੋਈ ਅਲੀਗੇਸ਼ਨ ਜਿਹੜੇ ਹੈਗੇ ਨੇ ਕਾਫੀ ਉਹਦੇ ਵਿੱਚ ਕੁਝ ਨਿਕਚੇ ਜਿਹਾ ਨਿਕਲ ਕੇ ਆ ਰਹੀਆਂ ਨੇ ਉਸ ਸਿੰਗਲ ਨੂੰ ਵੀ ਅਸੀਂ ਜਾਂਚ ਕਰਾਂਗੇ ਜਦੋਂ ਅਸੀਂ ਗ੍ਰਿਫਤਾਰੀ ਹੋਊਗੀ ਤਾਂ ਡੈਫੀਨਿਟਲੀ ਅਸੀਂ ਜਿਹਨੂੰ ਅਸੀਂ ਡੰਗਾਈ ਨਾਲ ਪੜਤਾਲ ਕੀਤੀ ਜਾਊਗੀ ਜੇਕਰ ਉਹ ਇਸ ਚੀਜ਼ ਦੇ ਵਿੱਚ ਵੀ ਇਨਵੋਲ ਹੈਗਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਦੇ ਵਿੱਚ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੀ ਨਿਕਲ ਕੇ ਆਇਆ ਵੀ ਜਸਪ੍ਰੀਤ ਨਾਲ ਇਸ ਦੀ ਧਰਮਿੰਦਰ ਦੀ ਆਪਸ ਵਿੱਚ ਗੱਲ ਕਿਸੇ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਸੀਗੀ ਜਿਹੜਾ ਕਿ ਜਸਪਰੀ ਦੇ ਵੱਲੋਂ ਕਹਿਆ ਜਾ ਰਿਹਾ ਕਿ ਮੈਂ ਉਹਨੂੰ ਨਸ਼ੇ ਕਰਦ ਰੁਕਦਾ ਸੀਗਾ ਤੇ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਜਿਹੜੀ ਹੈਗੀ ਚੀਜ਼ ਕਲੀਅਰ ਹੋ ਜਾਊਗੀ। ਪਹਿਲਾਂ ਪਹਿਲਾਂ ਜਿਹੜੀ ਇਹ 5 ਵਜੇ ਦੇ ਕਰੀਬ ਜਿਹੜੀ ਹੈਗੀ ਜਸਪਰੀ ਪਾਰਟੀ ਵੱਲੋਂ ਰਮਿੰਦਰ ਸਿੰਘ ਦੇ ਘਰ ਜਿਹੜੇ ਹੈਗੀ ਹੈ ਹਮਲਾ ਕੀਤਾ ਗਿਆ ਸੀ, ਭੰਤੋੜ ਕੀਤੀ ਗਈ ਸੀ। ਜਿਹਦੀ ਕੋਈ ਉਹਨਾਂ ਨੇ ਕੰਪਲੇਟਰ ਰਿਜਿਸਟਰ ਨਹੀਂ ਕੀਤੀ ਬਟ ਉਹਨਾਂ ਨੇ ਆਪਣੇ ਬੰਦੇ ਮੁਲਾਕ ਜਿਹੜੇ ਹੈਗੇ ਰਾਤ ਉਹਨਾਂ ਦੇ ਘਰ ਅਟੈਕ ਕਰਦੇ ਰਮਿੰਦਰ ਸਿੰਘ ਪਾਰਟੀ ਵੱਲੋਂ ਤੇ ਉਹਨਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ। ਉਹਨੂੰ ਬਦਲਾ ਦੇ ਕਾਈਂਡ ਆਫ ਇਦਾਂ ਦਾ ਲੱਗ ਰਿਹਾ ਕਿ ਜਿਹੜੀ ਕਾਰਨ ਕੀ ਇਹ ਲੜਾਈ ਦਾ ਜਸਪ੍ਰੀਤ ਦਾ ਤੇ ਰਮਿੰਦਰ ਦਾ ਕਿਉਂਕਿ ਜਸਪ੍ਰੀਤ ਪਾਰਟੀ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਇਹਨੂੰ ਨਸ਼ਾ ਕਰਦਾ ਸੀ ਵੇਚਦਾ ਸੀਗਾ ਅਸੀਂ ਕਰਮ ਤੋਂ ਵੇਚਣ ਤੋਂ ਰੋਕਦੇ ਸੀ ਤਾਂ ਇਹ ਸਾਡੇ ਨਾਲ ਖਾਰ ਖਾਦਾ ਸੀਗਾ ਬਟ ਜਿਹੜੀ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੀ ਹੈ ਕਈ ਚੀਜ਼ਾਂ ਜਿਹੜੀ ਕਲੀਅਰ ਹੋਣ ਗਈਆਂ ਕਿਉਂਕਿ ਇਹਦੇ ਵਿੱਚ ਦੋ ਤਿੰਨ ਐਂਗਲ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਨੇ ਸਾਡੇ ਕੋਲ ਕਿੰਨੇ ਵਿਅਕਤੀ ਇਨਵੋਲਵ ਐ ਸਾਰੇ ਕੇਸ ਦੇ ਵਿੱਚ ਇਹਦੇ ਵਿੱਚ ਜਿਹੜੇ 7 ਬੰਦੇ ਬਾਈ ਨਾਮ ਦਰਜ ਨੇ ਜਿਹੜਾ 3 ਨੰਬਰ ਮੁਕੱਦਮਾ ਦਰਜ ਕੀਤਾ ਤੇ ਬ ਜਿਹੜੇ ਤਿੰਨ ਗ੍ਰਫਤਾਰ ਕੀਤੇ ਨੇ ਇਹ ਇੱਕ ਬਾਈ ਨੇਮ ਦੇ ਵਿੱਚੋਂ ਗ੍ਰਫਤਾਰ ਹੈ ਤੇ ਦੋ ਜਿਹੜੇ ਅਨਨੋਨ ਸੀਗੇ ਉਹਦੇ ਵਿੱਚ ਨਾਮਿਨੇਟ ਕੀਤਾ ਸੀ ਬਿਲਕੁਲ ਕਿੰਨੇ ਘਰ ਨੂੰ ਅੱਗ ਲਾਈ ਤੇ ਪਿੰਡ ਵਾਲੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਇਹ ਤਕਰੀਬਨ 7 ਘਰ ਜਿਹੜੇ ਸੀਗੇ ਜਿਨ੍ਹਾਂ ਨੂੰ ਅੱਗ ਲਗਾਈ ਸੀਗੇ ਉਹਨਾਂ ਨੂੰ ਕੋਈ ਪਿੰਡ ਵਾਲਾ ਕੋਈ ਬਚਾਉਣ ਉਸ ਤੇ ਨਹੀਂ ਆਇਆ ਤੇ ਦੇਖੋ ਜਦੋਂ ਇਹਦਾ ਲੜਾਈ ਹੁੰਦੀ ਹੈ ਤਾਂ ਜਿਹੜੇ ਬੰਦੇ ਦੀ ਪਾਰਟੀਆਂ ਹੁੰਦੀਆਂ ਲੜਾਈ ਦੇ ਵਿੱਚ ਤਾਂ ਆਈ ਡੋਨਟ ਥਿੰਕ ਕਿਸੇ ਨੇ ਉਹਨਾਂ ਨੂੰ ਜਿਹੜਾ ਹੈਗਾ ਚਲਾਇਆ ਹੋਵੇ